Pukar News channel. ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਾਹਿਲਪੁਰ, ਪਿੰਡ ਘੁਮਿਆਲਾ ਅਤੇ ਹਵੇਲੀ ਦੀਆਂ ਸੰਗਤਾਂ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਏ ਗਏ।
ਖੜ ਜਾਓ, ਇੱਧਰ ਦੇਖਿਓ ਮਾੜਾ ਜਿਹਾ, ਇੱਧਰ ਦੇਖਿਓ।
ਇਨਕਲਾਬੀ ਰਹਿਬਰ, ਕ੍ਰਾਂਤੀਕਾਰੀ ਯੋਧੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਣ ਵਾਸਤੇ ਅੱਜ ਮਾਹਿਲਪੁਰ ਵਿਖੇ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ। ਇਸ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਸਾਡੇ ਸੰਧੀ ਕਲਾਥ ਹਾਊਸ ਅਤੇ ਜੈ ਭੀਮ ਕਾਰਵਾਂ ਦੇ ਸਾਰੇ ਪਰਿਵਾਰ ਵੱਲੋਂ ਉਹਨਾਂ ਦੇ ਸਵਾਗਤ ਵਾਸਤੇ ਪ੍ਰਸ਼ਾਦ ਤੇ ਸਾਰਾ ਜੋ ਵੀ ਲੰਗਰ ਦੀ ਸਾਰੀ ਤਿਆਰੀ ਕੀਤੀ ਹੈ। ਸੋ ਅੱਜ ਦੇ ਦਿਨ ਤੇ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੀ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਅਤੇ ਇਲਾਕਾ ਨਿਵਾਸੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਮਾਹਿਲਪੁਰ ਤੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਇਹ ਨਗਰ ਕੀਰਤਨ ਮੇਨ ਚੌਂਕ ਮਾਹਿਲਪੁਰ ਵਿਖੇ ਕੁਝ ਸਮੇਂ ਬਾਅਦ ਇੱਥੇ ਆ ਰਿਹਾ ਹੈ। ਅੱਜ ਇਸ ਮੇਨ ਚੌਂਕ ਮਾਹਿਲਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਤ ਵੱਡੇ ਭਾਈ ਸਾਹਿਬ ਸਰਦਾਰ ਅਮਰਜੀਤ ਸਿੰਘ ਸੰਧੀ ਕਲਾਥ ਹਾਊਸ ਅਤੇ ਉਹਨਾਂ ਦੀ ਸਮੁੱਚੀ ਟੀਮ, ਸਮੁੱਚੇ ਸਾਥੀ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅਤੇ ਜੈ ਭੀਮ ਕਾਰਵਾਂ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਹਿਲਪੁਰ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਇਹਨਾਂ ਮਹਾਨ ਰਹਿਬਰਾਂ ਨੂੰ ਯਾਦ ਕਰਦੇ ਹੋਏ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਹਾਜ਼ਰ ਹੋਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ।
ਉਹ ਸ਼ਬਦ ਨਹੀਂ ਗਿਆ ਕਰ।
ਆਪਣਾ ਜੀਵਨ ਸਫਲ ਬਣਾਓ, ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਰਿੰਕੂ ਦੇ ਸਾਰੇ ਗਾਓ। ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ।
ਮੇਨ ਚੌਕ ਮਾਹਿਲਪੁਰ ਵਿਖੇ ਸਰਦਾਰ ਅਮਰਜੀਤ ਸਿੰਘ ਸੰਧੀ ਦੇ ਪਰਿਵਾਰਕ ਮੈਂਬਰ ਅਤੇ ਸਾਥੀਆਂ ਅਤੇ ਜੈ ਭੀਮ ਕਾਰਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਹਿਲਪੁਰ ਦੇ ਪ੍ਰਧਾਨ ਨਿਰਮਲ ਕੌਰ ਬੌਧ ਅਤੇ ਸਮੁੱਚੀ ਟੀਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
ਖੌਰੇ ਨੀ ਕਿੱਥੇ ਡੁੱਲ ਗਏ, ਖੌਰੇ ਨੀ ਕਿੱਥੇ ਡੁੱਲ ਗਏ, ਕਾਂਚੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਨੇ ਖੁੱਲ ਗਏ। ਕਾਂਚੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਨੇ ਖੁੱਲ ਗਏ ਹੋ। ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ, ਸਤਿਗੁਰ ਦਾ ਵੇਖ ਕੇ ਡੇਰਾ। ਉਤਰੀ ਜਦ ਗੱਡੀ ਵਿੱਚੋਂ, ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ, ਸਤਿਗੁਰ ਦਾ ਵੇਖ ਕੇ ਡੇਰਾ। ਲੈਣੇ ਤਾਂ ਦੇਣੇ ਸਾਰੇ ਆਪਣੇ ਬੇਗਾਨੇ ਭੁੱਲ ਗਏ, ਕਾਂਚੀ ਵਿੱਚ ਜਾ।